ਜਦੋਂ ਵੀ ਪਵਿੱਤਰ ਬਾਈਬਲ ਨੂੰ ਪੜ੍ਹਨਾ ਆ, ਅਸੀਂ ਪਰਮੇਸ਼ਵਰ ਦੇ ਆਤਮਾ ਤੋਂ ਮਦਦ ਲੈ ਕੇ ਪੜ੍ਹਨਾ ਆ। ਅਸੀਂ ਪਰਮੇਸ਼ਵਰ ਦੇ ਆਤਮਾ ਦੀ ਅਗਵਾਈ ਨਾਲ ਪੜ੍ਹਨਾ ਆ। ਔਰ ਫਿਰ ਤੁਸੀਂ ਦੇਖਿਓ, ਤੁਹਾਨੂੰ ਵਚਨ ਪੜ੍ਹਨਾ ਕਿੰਨਾ ਦਿਲਚਸਪ ਲੱਗੇਗਾ ਔਰ ਤੁਹਾਨੂੰ ਸਮਝ ਆਏਗੀ, ਉਹ ਇੰਨਾ ਗਹਿਰਾ ਵਚਨ ਇਸ ਤਰੀਕੇ ਦੇ ਨਾਲ। ਸੋ ਬਹੁਤ ਜ਼ਰੂਰਤ ਆ ਸਾਨੂੰ ਪਹਿਲਾਂ ਤਾਂ ਇਹਨਾਂ ਹੀ ਚੀਜ਼ਾਂ ਨੂੰ ਸਮਝਣ ਦੀ, ਬੇਸਿਕ ਚੀਜ਼ਾਂ ਨੂੰ ਸਮਝਣ ਦੀ। ਜਿਨ੍ਹਾਂ ਨੇ ਬੇਸਿਕ ਚੀਜ਼ਾਂ ਨੂੰ ਨਹੀਂ ਸਮਝਿਆ, ਉਹਨਾਂ ਨੂੰ ਲੱਗਾ ਕਿ ਪੰਜਾਬੀ 'ਚ ਲਿਖਿਆ, ਲੈ ਪੜ੍ਹ ਕੇ ਹੀ ਸੁਣਾਉਣਾ। ਤੁਸੀਂ ਕਈਆਂ ਨੂੰ ਦੇਖੋਗੇ, ਉਹ ਸਿਰਫ ਆਇਤਾਂ ਹੀ ਪੜ੍ਹੀ ਜਾ ਰਹੇ, ਆਇਤਾਂ ਹੀ ਪੜ੍ਹੀ ਜਾ ਰਹੇ, ਪਰ ਉਹਨੂੰ ਐਕਸਪਲੇਨ ਨਹੀਂ ਕਰ ਰਹੇ। ਇਹ ਸਹੀ ਨਹੀਂ ਆ। ਸਾਨੂੰ ਕੁਝ ਚੀਜ਼ਾਂ ਨਾ ਸਮਝਣੀਆਂ ਹੀ ਪੈਣਗੀਆਂ, ਚਾਹੇ ਉਹ ਸਾਨੂੰ ਸੁਣਨ ਨੂੰ ਬੁਰੀਆਂ ਲੱਗਣ, ਚਾਹੇ ਉਹ ਸਾਨੂੰ ਕਰਨ ਨੂੰ ਔਖੀਆਂ ਲੱਗਣ, ਪਰ ਜੋ ਸੱਚ ਆ ਉਹਨੂੰ ਤੇ ਬਦਲਿਆ ਨਹੀਂ ਜਾ ਸਕਦਾ। ਇਸੇ ਲਈ ਪਰਮੇਸ਼ਵਰ ਦਾ ਵਚਨ ਕਹਿੰਦਾ ਆ, ਕਹਿੰਦਾ ਬੁੱਧਵਾਨ ਆਪਣੀ ਬੁੱਧ ਉੱਤੇ ਮਾਣ ਨਾ ਕਰੇ, ਨਾ ਧਨੀ ਜਿਹੜਾ, ਨਾ ਬਲਵਾਨ ਆਪਣੇ ਬਲ ਉੱਤੇ, ਨਾ ਧਨੀ ਆਪਣੇ ਧਨ ਉੱਤੇ ਮਾਣ ਕਰੇ। ਪਰ ਜਿਹੜਾ ਮਾਣ ਕਰਦਾ ਆ, ਉਹ ਇਸ ਉੱਤੇ ਮਾਣ ਕਰੇ ਭਈ ਉਹ ਮੈਨੂੰ ਸਮਝਦਾ ਹੈ ਤੇ ਜਾਣਦਾ ਹੈ ਕਿ ਮੈਂ ਯਹੋਵਾ ਹਾਂ, ਜਿਹੜਾ ਧਰਤੀ ਉੱਤੇ ਦਇਆ, ਇਨਸਾਫ ਅਤੇ ਧਰਮ ਦੇ ਕੰਮ ਕਰਦਾ ਹਾਂ, ਕਿਉਂ ਜੋ ਮੇਰੀ ਖੁਸ਼ੀ ਉਹਨਾਂ ਵਿੱਚ ਹੈ। ਇਹ ਯਹੋਵਾ ਦਾ ਵਾਕ ਆ। ਜੇ ਕਹਿੰਦਾ ਕਿਸੇ ਨੇ ਮਾਣ ਕਰਨਾ ਨਾ, ਉਹ ਇਹ ਨਾ ਮਾਣ ਕਰੇ ਮੇਰੇ ਕੋਲੇ ਬਹੁਤ ਪੈਸੇ ਆ, ਮੇਰੀ ਬੜੀ ਚੱਲਦੀ, ਮੇਰਾ ਸਿੱਕਾ ਚੱਲਦਾ, ਮਿੱਤਰਾਂ ਦਾ ਨਾਂ ਚੱਲਦਾ ਆ, ਮੇਰੇ ਕੋਲੇ ਇੰਨੇ ਬੰਦੇ ਆ, ਮੈਂ ਤਾਂ ਇੰਨਾ ਵੱਡਾ ਗੈਂਗਸਟਰ ਆ, ਜਾਂ ਮੈਂ ਇੰਨਾ ਵੱਡਾ ਨੇਤਾ ਆ, ਅਭਿਨੇਤਾ ਆ, ਜਾਂ ਜੋ ਵੀ ਕੁਝ ਵੀ ਤੁਹਾਡੇ ਕੋਲੇ ਆ, ਮੈਂ ਐਡਾ ਅਫਸਰ ਆ, ਮੈਂ ਲੇਖਕ ਵੱਡਾ ਆ, ਮੈਂ ਪ੍ਰੋਫੈਸਰ ਆ, ਮੈਂ PhD ਕੀਤੀ ਆ, ਮੈਂ ਕੁਝ ਵੀ ਸਮਝ ਸਕਦਾ। ਜਿੱਥੇ ਇਨਸਾਨ ਨੂੰ ਇਹ ਚੀਜ਼ ਆ ਜਾਂਦੀ ਆ ਨਾ ਕਿ ਉਹ ਪਰਫੈਕਟ ਆ, ਇਹਦਾ ਮਤਲਬ ਉਹਨੇ ਪਰਫੈਕਸ਼ਨ ਨੂੰ ਗਵਾ ਦਿੱਤਾ। ਇਹਦਾ ਮਤਲਬ ਪਰਫੈਕਟ ਹੋਣ ਦੇ ਸਾਰੇ ਰਾਹ ਉਹਨੇ ਬੰਦ ਕਰ ਦਿੱਤੇ। ਪਰ ਜਿਹੜਾ ਬੰਦਾ ਪਰਮੇਸ਼ਵਰ ਉੱਤੇ ਭਰੋਸਾ ਰੱਖਦਾ ਆ, ਵਚਨ ਕਹਿੰਦਾ ਤੁਸੀਂ ਆਪਣੀ ਬੁੱਧ ਉੱਤੇ ਮਾਣ ਨਹੀਂ ਕਰਨਾ, ਤੁਸੀਂ ਆਪਣੇ ਧਨ ਉੱਤੇ ਮਾਣ ਨਹੀਂ ਕਰਨਾ, ਕਿਉਂਕਿ ਧਨ ਉੱਤੇ ਉਹਨੇ ਕਿਉਂ ਕਿਹਾ ਮਾਣ ਨਹੀਂ ਕਰਨਾ? ਹਾਲਾਂਕਿ ਤੁਸੀਂ ਕਮਾਇਆ, ਫਿਰ ਕਿਉਂ ਨਹੀਂ ਮਾਣ ਕਰਨਾ? ਬੁੱਧ ਤਾਂ ਚਲੋ ਸੁਪਰ ਨੈਚੁਰਲ ਆ, ਪਰ ਧਨ ਤਾਂ ਤੁਸੀਂ ਹੱਡ ਤੋੜੇ ਆਪਣੇ, ਤੁਸੀਂ ਮਗਜਮਾਰੀ ਕੀਤੀ ਆ, ਫਿਰ ਧਨ ਉੱਤੇ ਕਿਉਂ ਕਿਹਾ ਪਰਮੇਸ਼ਵਰ ਨੇ? ਐਕਚੁਅਲ ਦੇ ਵਿੱਚ ਵਚਨ 'ਚ ਲਿਖਿਆ, ਧਨ ਕਮਾਉਣ ਦਾ ਬਲ ਵੀ ਤਾਂ ਮੈਂ ਹੀ ਦਿੰਦਾ। ਇਹ ਹੱਡੀਆਂ ਪਸਲੀਆਂ ਨਰੋਈਆਂ ਆ, ਇਹ ਦਿਮਾਗ ਚੱਲ ਰਿਹਾ ਆ, ਅੱਖਾਂ ਕੰਮ ਕਰ ਰਹੀਆਂ, ਜ਼ੁਬਾਨ ਚੱਲਦੀ ਆ, ਇਹ ਸਭ ਬਲ ਕਿਹਨੇ ਦਿੱਤਾ? ਕਿਹਨੇ ਤੈਨੂੰ ਅੱਜ ਤੱਕ ਸੰਭਾਲ ਕੇ ਰੱਖਿਆ? ਕਿਹਨੇ ਤੈਨੂੰ ਲਕਵਾ ਹੋਣ ਤੋਂ ਬਚਾਇਆ? ਕਿਹਨੇ ਤੈਨੂੰ ਹਾਰਟ ਅਟੈਕ ਤੋਂ ਬਚਾਇਆ? ਕਿਹਨੇ ਤੈਨੂੰ ਮੌਤ ਤੋਂ ਬਚਾਇਆ? ਕਿਹਨੇ ਤੈਨੂੰ ਅਜੇ ਤੱਕ ਤੇਰੇ ਅੰਦਰ ਸਾਹ ਚੱਲ ਰਹੇ ਆ?
ਪਰਮੇਸ਼ਵਰ ਨੇ। ਇਸ ਲਈ ਵਚਨ ਸਾਨੂੰ ਕਹਿੰਦਾ ਆ, ਪਰਮੇਸ਼ਵਰ ਸਾਨੂੰ ਵਚਨ ਦੇ ਰਾਹੀਂ ਕਹਿ ਰਿਹਾ ਕਿ ਧਨ ਉੱਤੇ ਵੀ ਘਮੰਡ ਨਾ ਕਰ, ਕਿਉਂਕਿ ਧਨ ਕਮਾਉਣ ਦਾ ਬਲ ਵੀ ਤੇ ਤੈਨੂੰ ਮੈਂ ਹੀ ਦਿੱਤਾ ਆ। ਇਹ ਜਿਹੜੀ ਬੁੱਧ ਤੂੰ ਕਹਿੰਦਾ ਕਿ ਮੇਰਾ ਤੇ ਬੜਾ ਦਿਮਾਗ ਕੰਮ ਕਰਦਾ ਆ, ਮੈਂ ਤੇ ਬਹੁਤ ਬਿਜ਼ਨਸ ਦੇ ਵਿੱਚ ਜਿਹੜਾ ਆ ਉਹ ਇਦਾਂ ਕਰ ਸਕਦਾ, ਪਰ ਇਹ ਬਲ ਤੈਨੂੰ ਕਿੱਥੋਂ ਮਿਲਿਆ? ਇਹ ਬੁੱਧ ਤੈਨੂੰ ਮਿਲੀ ਕਿੱਥੋਂ ਆ? ਇਸ ਲਈ ਅਸੀਂ ਇਹਨਾਂ ਚੀਜ਼ਾਂ ਤੇ ਕਿਸੇ ਤੇ ਵੀ ਮਾਣ ਨਹੀਂ ਕਰਨਾ। ਇਹ ਚੀਜ਼ਾਂ ਸਾਡੇ ਯੂਜ਼ ਲਈ ਆ, ਇਹ ਚੀਜ਼ਾਂ ਸਾਡੇ ਬੈਸਟ ਦੇ ਲਈ ਆ। ਮੈਂ ਇਹ ਨਹੀਂ ਕਹਿ ਰਹੀ ਕਿ ਇਹਨਾਂ ਚੀਜ਼ਾਂ ਦਾ ਯੂਜ਼ ਨਹੀਂ ਆ। ਬੁੱਧ ਬਹੁਤ ਜ਼ਰੂਰੀ ਆ, ਧਨ ਬਹੁਤ ਜ਼ਰੂਰੀ ਆ, ਬਲ ਬਹੁਤ ਜ਼ਰੂਰੀ ਆ, ਪਰ ਇਹ ਚੀਜ਼ਾਂ ਸਾਡਾ ਪ੍ਰਾਊਡ ਨਹੀਂ ਹੋਣਾ ਚਾਹੀਦਾ। ਸਾਡਾ ਪ੍ਰਾਊਡ ਕੀ ਹੋਣਾ ਚਾਹੀਦਾ ਆ? ਕਹਿੰਦਾ ਜੇ ਕੋਈ ਮਾਣ ਕਰੇ ਤੇ ਇਸ ਚੀਜ਼ ਦਾ ਕਰੇ ਕਿ ਉਹ ਮੈਨੂੰ ਸਮਝਦਾ ਆ। ਮਾਣ ਇਸ ਚੀਜ਼ ਦਾ ਕਰੋ, ਅਗਰ ਤੁਸੀਂ ਪਰਮੇਸ਼ਵਰ ਨੂੰ ਸਮਝਣ ਲੱਗ ਗਏ ਹੋ ਨਾ, ਇਸ ਚੀਜ਼ ਦਾ ਮਾਣ ਕਰੋ ਕਿ ਮੈਨੂੰ ਪਰਮੇਸ਼ਵਰ ਦੀ ਸਮਝ ਆਉਣ ਲੱਗ ਗਈ, ਮੈਨੂੰ ਸਮਝ ਆਉਣ ਲੱਗ ਗਈ ਕਿ ਅਸਮਾਨ ਦੀਆਂ ਸ਼ਕਤੀਆਂ ਪਰਮੇਸ਼ਵਰ ਦੇ ਹੁਕਮ 'ਚ ਆ, ਸਮੁੰਦਰ ਪਰਮੇਸ਼ਵਰ ਦੇ ਹੁਕਮ ਦੇ ਵਿੱਚ ਆ। ਧੰਨਵਾਦ ਪਰਮੇਸ਼ਵਰ। ਇਹ ਸਭ ਚੀਜ਼ਾਂ ਪਰਮੇਸ਼ਵਰ ਦੇ ਹੁਕਮ ਦੇ ਵਿੱਚ ਆ। ਐਕਚੁਅਲ ਦੇ ਵਿੱਚ ਜਦੋਂ ਮੈਂ ਗੱਲ ਕਰ ਰਹੀ ਤੇ ਮੈਨੂੰ ਐਨ ਸਟਰੋਂਗ ਫੀਲ ਆਇਆ ਕਿ ਇੱਕ ਡਿਜ਼ਾਸਟਰ ਨੌਕ ਕਰ ਰਿਹਾ ਆ, ਇੱਕ ਡਿਜ਼ਾਸਟਰ ਨੌਕ ਕਰ ਰਿਹਾ ਆ। ਸੋ ਪ੍ਰਭੂ ਭਲੀ ਕਰਨ, ਆਪਣੇ ਲੋਕਾਂ ਉੱਤੇ ਪਰਮੇਸ਼ਵਰ ਤਰਸ ਕਰਨ ਔਰ ਲੂਤ ਨੂੰ ਉਹਦੇ ਘਰਾਣੇ ਸਮੇਤ ਪਰਮੇਸ਼ਵਰ ਉਸ ਸਦੋਮ ਗਮੋਰਾ ਚੋਂ, ਜਿੱਥੇ ਡਿਜ਼ਾਸਟਰ ਆਉਣ ਵਾਲਾ ਆ, ਜਿੱਥੇ ਨਾਸ਼ ਹੋਣ ਵਾਲਾ, ਪਰਮੇਸ਼ਵਰ ਉੱਥੋਂ ਆਪਣੇ ਲੋਕਾਂ ਨੂੰ ਬਾਹਰ ਕੱਢ ਲਿਆਉਣ। ਮੈਂ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਪ੍ਰਾਰਥਨਾ ਕਰਦੀ ਹਾਂ, ਜਿੰਨੇ ਵੀ ਭੈਣ ਭਰਾ ਇਸ ਵੇਲੇ ਜੁੜੇ ਹੋਏ ਆ, ਪ੍ਰਭੂ ਤੁਹਾਡੀ ਸੁਰੱਖਿਆ ਉਹਨਾਂ ਉੱਤੇ ਆ। ਮੇਰੇ ਖੁਦਾਵੰਦ ਖੁਦਾ, ਤੁਹਾਡਾ ਹੱਥ ਉਹਨਾਂ ਨੂੰ ਸੰਭਾਲਦਾ ਆ, ਤੁਹਾਡਾ ਅਨੁਗ੍ਰਹਿ ਉਹਨਾਂ ਉੱਤੇ ਆ ਮੇਰੇ ਪ੍ਰਭੂ, ਸਾਡੇ ਸਭਨਾਂ ਦੇ ਉੱਤੇ ਆ, ਸਾਡੇ ਬੱਚਿਆਂ ਦੇ ਉੱਤੇ ਆ, ਜਿਹੜੇ ਜਿਹੜੇ ਮੁਲਕ ਵਿੱਚ ਜਿੱਥੇ ਜਿੱਥੇ ਵੀ ਸਾਡੇ ਬੱਚੇ ਬੈਠੇ ਆ, ਜਿੱਥੇ ਜਿੱਥੇ ਸਾਡੇ ਪਰਿਵਾਰ ਦੇ ਮੈਂਬਰ ਆ, ਘਰਾਂ ਵਿੱਚ ਜਾਂ ਘਰਾਂ ਤੋਂ ਬਾਹਰ, ਪ੍ਰਭੂ ਤੁਸੀਂ ਉਹਨਾਂ ਨੂੰ ਸੰਭਾਲ ਲਿਆ ਆ। ਤੁਸੀਂ ਉਸ ਡਿਜ਼ਾਸਟਰ ਤੋਂ ਉਹਨਾਂ ਨੂੰ ਸੇਫ ਪਲੇਸਿਸ ਦੇ ਵਿੱਚ ਲੈ ਆਏ ਆ ਮੇਰੇ ਖੁਦਾ। ਤੁਸੀਂ ਸਾਡੇ ਘਰਾਂ ਦੀਆਂ ਨੀਹਾਂ ਨੂੰ ਮਜ਼ਬੂਤ ਕਰ ਦਿੱਤਾ ਹੈ, ਛੱਤਾਂ ਨੂੰ ਮਜ਼ਬੂਤ ਕਰ ਦਿੱਤਾ, ਕੰਧਾਂ ਨੂੰ ਮਜ਼ਬੂਤ ਕਰ ਦਿੱਤਾ, ਕਿਉਂਕਿ ਇਹ ਯਿਸੂ ਮਸੀਹ ਦੇ ਨਾਮ ਦੇ ਉੱਤੇ ਖੜੇ ਆ। ਇਹ ਘਰ ਪੱਥਰ ਦੇ ਉੱਤੇ ਇਹਨਾਂ ਦੀ ਨੀਂਹ ਆ, ਚਟਾਨ ਦੇ ਉੱਤੇ ਇਹਨਾਂ ਦੀ ਨੀਂਹ ਆ, ਡਿਜ਼ਾਸਟਰ ਇਹਨਾਂ ਨੂੰ ਹਿਲਾ ਨਹੀਂ ਸਕਦੇ। ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦੀ ਹਾਂ। ਪ੍ਰਭੂ ਤੁਸੀਂ ਸਾਨੂੰ ਸੁਰੱਖਿਆ ਦਿੱਤੀ ਹੈ, ਸਾਡੇ ਮਾਲ ਡੰਗਰ ਨੂੰ, ਸਾਡੇ ਖੇਤਾਂ ਨੂੰ, ਸਾਡੇ ਸਭ ਕਾਸੇ ਨੂੰ ਸੁਰੱਖਿਅਤ ਕਰਨ ਦੇ ਲਈ ਧੰਨਵਾਦ ਮੇਰੇ ਖੁਦਾ। ਉਸ ਡਿਜ਼ਾਸਟਰ ਤੋਂ ਸਾਨੂੰ ਪ੍ਰੋਟੈਕਟ ਕਰਨ ਦੇ ਲਈ, ਸੇਫ ਕਰਨ ਦੇ ਲਈ ਧੰਨਵਾਦ ਮੇਰੇ ਖੁਦਾ ਜੀ। ਮੈਂ US ਦੇ ਲੋਕਾਂ ਦੇ ਲਈ ਖਾਸ ਪ੍ਰਾਰਥਨਾ ਕਰਦੀ, ਪ੍ਰਭੂ ਤੁਹਾਡਾ ਅਨੁਗ੍ਰਹਿ ਉਹਨਾਂ ਦੇ ਉੱਤੇ ਆਏ ਮੇਰੇ ਪ੍ਰਭੂ, ਔਰ ਤੁਸੀਂ ਉਹਨਾਂ ਨੂੰ ਸੰਭਾਲ ਕੇ ਰੱਖਿਓ ਮੇਰੇ ਖੁਦਾ। ਔਰ ਹਰ ਉਹ ਜਗ੍ਹਾ ਜਿੱਥੇ ਭਿਆਨਕ ਸਥਿਤੀਆਂ ਬਣੀਆਂ ਹੋਈਆਂ, ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੈਂ ਪਰਮੇਸ਼ਵਰ ਧਰਮੀ ਜਨਾਂ ਦੇ ਲਈ ਪ੍ਰਾਰਥਨਾ ਕਰਦੀ ਹਾਂ ਕਿ ਖੁਦਾ ਤੁਹਾਡਾ ਰਹਿਮ ਉਹਨਾਂ ਉੱਤੇ ਆਏ। ਸਗੋਂ ਬਹੁਤ ਸਾਰਿਆਂ ਦੇ ਲਈ ਪ੍ਰਾਰਥਨਾ ਕਰਦੀ ਹਾਂ ਕਿ ਹੋਰ ਵੀ ਬਹੁਤ ਸਾਰੇ ਭੈਣ ਭਰਾ, ਬਾਲ ਬੱਚੇ ਬਚਾਏ ਜਾਣ। ਖੁਦਾ ਤਰਸ ਦੀ ਨਜ਼ਰ ਆਪਣੇ ਲੋਕਾਂ ਦੇ ਉੱਤੇ ਬਣਾ ਕੇ ਰੱਖਿਓ।
ਮੈਂ ਯਕੀਨ ਕਰਦੀ ਕਿ ਅਸਮਾਨ ਦੀਆਂ ਸ਼ਕਤੀਆਂ ਤੇ ਚਾਰ ਚੁਫੇਰੇ ਦੀਆਂ ਹਵਾਵਾਂ ਸਾਡੀ ਭਲਾਈ ਲਈ ਵਗਦੀਆਂ ਆ। ਪ੍ਰਭੂ, ਤੁਸੀਂ ਚੰਦ ਤੇ ਸੂਰਜ ਨੂੰ ਹੁਕਮ ਦਿੱਤਾ ਆ ਕਿ ਉਹ ਕੋਈ ਵੀ ਨੁਕਸਾਨ ਵਾਲੀ ਚੀਜ਼ ਸਾਡੇ ਵਿਰੁੱਧ ਨਹੀਂ ਕਰ ਸਕਦੇ। ਖੁਦਾ, ਮੈਂ ਧੰਨਵਾਦ ਕਰਦੀ ਹਾਂ, ਅਸੀਂ ਅਤਿ ਮਹਾਨ ਦੀ ਓਟ ਵਿੱਚ ਵਸਦੇ ਹਾਂ। ਯਹੋਵਾ ਪਰਮੇਸ਼ਵਰ ਸਾਡੀ ਪਨਾਹ ਹੈ। ਕੋਈ ਬੁਰੀ ਚੀਜ਼ ਸਾਡੇ ਨੇੜੇ ਨਹੀਂ ਆ ਸਕਦੀ। ਅਸੀਂ ਡਵੈਲਿੰਗ ਪਲੇਸ ਦੇ ਅੰਦਰ ਹਾਂ। ਮੈਂ ਰਾਤ ਦੇ ਪੈਜਲ ਤੋਂ ਨਾ ਡਰਾਂਗੀ, ਨਾ ਦਿਨ ਦੇ ਉੱਡਦੇ ਬਾਣ ਤੋਂ, ਨਾ ਉਸ ਮਰੀ ਤੋਂ ਜਿਹੜੀ ਹਨੇਰੇ ਵਿੱਚ ਚੱਲਦੀ, ਨਾ ਉਸ ਤਬਾਹੀ ਤੋਂ ਜਿਹੜੀ ਦੁਪਹਿਰ ਨੂੰ ਉਜਾੜਦੀ। ਮੇਰੇ ਮੁੱਢ 1000 ਤੇ ਮੇਰੇ ਸੱਜੇ ਹੱਥ 10,000 ਡਿੱਗਣਗੇ, ਪਰ ਉਹ ਮੇਰੇ ਨੇੜੇ ਨਹੀਂ ਆਵੇਗੀ।